ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਘਰ ਤੋਂ ਹੁਣੇ ਨਿਕਲੇ ਆ, ਥੋੜਾ ਜਿਹਾ ਹੋ ਗਿਆ ਲੇਟ, ਤੇ ਆਪਾਂ ਚੱਲੇ ਆ ਜੀ ਰੋਪੜ ਨੂੰ। ਮਨਦੀਪ ਨੂੰ ਥੋੜਾ ਜਿਹਾ ਹਸਪੀਟਲ ਦੇ ਵਿੱਚ ਦਵਾਈ ਲੈ ਕੇ ਆਉਣੀ ਹੈ। ਮਨਦੀਪ ਦਾ ਥੋੜਾ ਜਿਹਾ ਦੰਦ ਦੰਦ ਵਗੈਰਾ ਦਰਦ ਕਰਦਾ ਨਾ ਦੰਦੇ,
ਡੈਂਟਿਸਟ ਦੀ ਪ੍ਰੋਬਲਮ ਹੈ।
ਤੇ ਆਪਾਂ ਚੱਲੇ ਆ ਜੀ। ਅੱਜ ਮਿਲੋ ਮਨਦੀਪ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਤੇ ਮੈਨੂੰ ਕੋਈ ਨਾ ਕਰਦੇ, ਮੈਨੂੰ ਨਾ ਦੋ ਕੁ ਦਿਨ ਤੋਂ ਜਾੜ ਦੇ ਵਿੱਚ ਪੇਨ ਹੋ ਰਹੀ ਹੈ, ਤਾਂ ਮੈਂ ਸੋਚ ਰਿਹਾ ਵੀ ਹਸਪੀਟਲ ਜਾ ਕੇ ਦਿਖਾਈਏ ਤੇ ਉੱਥੇ ਪਤਾ ਲੱਗੇ ਵੀ ਕਿਆ ਪ੍ਰੋਬਲਮ ਹੋ, ਕੀ ਦੱਸਦੇ ਆ ਕੀ ਨਹੀਂ, ਜੜ ਭਰਾ ਹੋਊਗੀ ਜਾਂ ਪੱਟ ਹੋਊਗੀ, ਕਿਆ ਪ੍ਰੋਬਲਮ ਸੋਲਿਊਸ਼ਨ ਨਿਕਲਦਾ।
ਪਾਪਾ ਕੋਲ ਗੱਡੀ ਖੜੀ ਪਈ ਹੈ।
ਤੇ ਲਖਵਿੰਦਰ ਦੇ ਹੱਥਾਂ ਦੀਆਂ ਉਂਗਲੀਆਂ ਦਰਦ ਹੋ ਰਹੀਆਂ ਇੱਕ ਦੋ ਦਿਨ ਦੀਆਂ, ਉਹ ਵੀ ਅਸੀਂ ਪਤਾ ਕਰਨਾ ਵੀ ਕੀ ਪ੍ਰੋਬਲਮ ਆ, ਕਾਹਤੋਂ ਏਦਾਂ ਹੋ ਰਿਹਾ। ਧਾਰ ਚੋਣ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਲਖਵਿੰਦਰ ਨੂੰ, ਜੇ ਕੋਈ ਸਬਜ਼ੀ ਕੱਟਣੀ ਹੈ ਉਹ ਨਹੀਂ ਕੰਪਲੀਟ ਹੋ ਰਿਹਾ ਕੰਮ, ਸਬਜ਼ੀ ਕੱਟਣ ਤੋਂ ਬਚਣ ਦੇ ਕਰਕੇ ਇਹ ਆ ਦੋ ਚਾਰ ਦਿਨ ਤੇ ਤਰੀ ਵਾਲੀ ਉਹ ਸਬਜ਼ੀ ਬਣਾ ਰਹੀ ਹੈ ਵੀ ਮੈਨੂੰ ਸੁੱਕੀ ਸਬਜ਼ੀ ਕੱਟਣੀ ਨਾ ਪਵੇ, ਹੱਥਾਂ 'ਚ ਇੰਨੀ ਜ਼ਿਆਦਾ ਪ੍ਰੋਬਲਮ ਹੈ। ਏਦਾਂ ਹੀ ਹੈ ਨਾ?
ਹਮ
ਬਸ ਇਹ ਅਸੀਂ ਕਨਫਰਮ ਕਰਨਾ, ਦੇਖੀਏ ਵੀ ਇਹਦਾ ਕੀ ਸੋਲਿਊਸ਼ਨ ਨਿਕਲਦਾ।
ਅੱਗੇ ਬਹਿ ਗਈ ਮੰਮਾ।
ਵੈਸੇ ਤਾਂ ਮੈਂ ਮਤਲਬ ਕਿ ਇੱਕ ਦੋ ਜਣਿਆਂ ਨੂੰ ਪੁੱਛਿਆ, ਕੋਈ ਬੋਲਦਾ ਕਿ ਤੇਰੇ ਮੱਝਾਂ ਚੋਣ ਕਰਕੇ ਧਾਰਾਂ ਕੱਢਦੀਆਂ ਉਸ ਕਰਕੇ ਵੀ ਦਰਦ ਹੁੰਦੀ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਉਸ ਕਰਕੇ ਦਰਦ ਹੁੰਦੀ ਹੈ,
ਨਹੀਂ, ਮੈਨੂੰ ਲੱਗਦਾ ਵੀ ਕੋਈ ਵੈਸੇ ਠੀਕ ਹੈ ਜੀ, ਮੈਨੂੰ ਲੱਗਦਾ ਵੀ ਕੋਈ ਕਮੀ ਪੇਸ਼ੀ ਹੋ ਸਕਦੀ, ਜਿੱਦਾਂ ਵਿਟਾਮਿਨ ਡੀ ਦੀ ਘਾਟ ਹੈ, ਵਿਟਾਮਿਨ ਸੀ ਦੀ ਘਾਟ ਹੈ, ਜਾਂ ਬਾਕੀ ਹੁਣ ਦੱਸੂਗੇ ਹੀ ਡਾਕਟਰ ਆਪਾਂ ਨੂੰ ਕੁਛ ਨਾ ਕੁਛ ਤਾਂ,
ਅਗਲੀ ਵੀਡੀਓ ਤੇ ਗਾਇਸ।
ਕਿਉਂਕਿ ਧਾਰਾਂ ਤਾਂ ਮੈਂ ਕਿਹੜਾ ਅੱਜ ਤੋਂ ਕੱਢਦੀ ਹਾਂ, ਕਿੰਨੇ ਸਾਲਾਂ ਤੋਂ ਕੱਢਦੀ ਹਾਂ।
ਮੰਮਾ, ਮੰਮਾ, ਮਿੱਠਾ ਪਾਣੀ ਲਵੋ ਤੇਰੇ ਪਾਕੀ ਦਾ।
ਉਹ ਤਾਂ ਤੂੰ ਜਦ ਛੋਟੀ ਜਿਹੀ ਹੁੰਦੀ ਸੀ ਜਦੇ ਲੱਗੇ ਵਾ। ਕੰਟੀਨ ਚੋਂ, ਠੀਕ ਹੈ। ਇਹਨੇ ਮਿੱਠੇ ਪਾਣੀ ਦਾ ਬਹੁਤ ਉਹ ਕਰਿਆ ਵਾ, ਇਹਨੂੰ ਆਏ ਆ ਵੀ ਕੰਟੀਨ
ਐਨੀ ਛੇਤੀ ਕੰਟੀਨ 'ਚ ਮਿੱਠਾ, ਨਾਲੇ ਕੰਟੀਨ 'ਚ ਪਹਿਲੀ ਗੱਲ ਮਿੱਠਾ ਪਾਣੀ ਨਹੀਂ ਮਿਲਦਾ, ਨਾਲੇ ਹਲੇ ਅੱਛਾ, ਤੇ ਦੂਜੀ ਗੱਲ ਹਲੇ ਮਿੱਠੇ ਪਾਣੀ ਦਾ ਮੌਸਮ ਨਹੀਂ ਆਇਆ।
ਉਹ ਰੂਹ ਅਫਜ਼ਾ ਦੀ ਬੋਤਲ ਕਹਿ ਰਿਹਾ ਇਹ, ਰੂਹ ਅਫਜ਼ਾ ਦੀ ਬੋਤਲ।
ਅੱਛਾ
ਕੋਈ ਨਾ, ਜਦ ਆਪਾਂ ਸਮਾਨ ਚੱਕੂਗੇ ਨਾ ਤਾਂ ਇੱਕ ਅੱਧੀ ਇੱਕ ਦੋ ਬੋਤਲਾਂ ਉਹਦੀਆਂ ਅਲੱਗ-ਅਲੱਗ ਫਲੇਵਰ ਦੀਆਂ।
ਦੋ ਚਾਹੀਦਾ ਨਾਨ।
ਠੀਕ ਹੈ, ਦੋ ਲੈ ਲਈ, ਇੰਨੀਆਂ ਲੈ ਲਈ, ਠੀਕ ਹੈ, ਰੂਹ ਅਫਜ਼ਾ ਦੀਆਂ।
ਚਲੋ ਜੀ ਫਿਰ ਚੱਲੀਏ ਜੀ ਤੇ
ਮਿਲਦੇ ਫਿਰ।
ਯਾਰ ਮੇਰੀ ਤਾਂ ਸਲਾਹ ਹੈ ਮੈਂ ਆਰਮੀ ਹਸਪੀਟਲ ਜਾਵਾਂ, ਈ ਸੀ ਐਚ ਐਸ ਕਨਫਰਮ ਕਰਨ ਦੇਖਾਂ।
ਮਿਲਦੇ ਆ ਜੀ ਫਿਰ। ਹਾਂ ਆਰਮੀ ਹਾਂ ਈਸੀਐਚ ਚੱਲਦੇ ਆਪਾਂ।
ਮੈਂ ਆਰਮੀ ਚ ਆਰਮੀ ਚ ਦੇਖੂਗਾ ਕੌਣ ਕੌਣ ਭੱਜੀ ਉਹਦੇ ਤੇ।
ਈਸੀ ਠੀਕ ਹੈ ਜੀ।
ਠੀਕ ਹੈ ਜੀ,
ਆ ਜਾ ਕੁੜੀ, ਇੱਧਰ ਆ ਜਾ,
ਆਪਾਂ ਆ ਗਏ ਜੀ ਈਸੀਐਚ ਆ ਗਏ ਜੀ ਆਪਾਂ।
ਮੁੰਡਾ ਹੈ
ਤੇ ਇੱਧਰ
ਕੁੜੀ ਹੈ।
ਨਾ ਕੁੜੀ ਹੈ।
ਮਨਦੀਪ ਮਨਦੀਪ ਤੇ ਬਾਜ ਜਾ ਰਹੇ ਹੈ ਈਸੀਐਚ ਅੰਦਰ। ਤੇ ਹਾਂ, ਇਹ ਆਪਣਾ ਈ ਸੀ ਐਚ ਆਰਮੀ ਵਾਲਾ ਹਸਪੀਟਲ।
ਐਂਗਲ ਮਾਰੇ ਆਪਣੇ ਨੂੰ ਘਰ ਕੇ
ਹਾਂਜੀ, ਅਸੀਂ ਵੀ ਹੋ ਗਏ ਬਿਮਾਰ ਤੇ ਮੱਝਾਂ ਵੀ ਹੋ ਗਈਆਂ ਬਿਮਾਰ। ਚਲੋ ਜੀ, ਅੱਜ ਤੁਹਾਨੂੰ ਮਿਲਾਉਂਦੇ ਆ, ਗੁਰਪ੍ਰੀਤ ਆਇਆ ਹੋਇਆ ਡਾਕਟਰ, ਤੇ ਗੁਰਪ੍ਰੀਤ ਦੇ ਨਾਲ ਮਿਲਾਉਂਦੇ ਆ ਜੀ ਤੁਹਾਨੂੰ। ਗੁਰਪ੍ਰੀਤ ਆਇਆ ਹੋਇਆ ਜੀ, ਦੇਖੋ ਜੀ। ਗੁਰਪ੍ਰੀਤ, ਕਰੀ ਮੈਂ ਨੂੰ ਚੈੱਕ ਕਰਿਆ ਤਾਂ।
ਹਾਂਜੀ, ਬੁਖਾਰ ਹੈ ਇੱਕ ਸੌ ਚਾਰ।
ਇੱਕ ਸੌ ਚਾਰ। ਇਹ ਪਤਾ ਕਿਆ ਹੋਇਆ ਅੱਜ? ਇਹ ਮੇਰੇ ਤੇ ਧੁੱਪ ਦੇ ਵਿੱਚ ਨਲਾ ਹੋ ਗਈ, ਗਰਮ ਸਰਦ ਹੋ ਗਈ। ਦੁੱਧ ਵੀ ਨਹੀਂ ਦਿੱਤਾ ਹੈਗਾ ਇਹਨੇ।
ਕੋਈ ਨਾ, ਸਵੇਰ ਤੱਕ ਸੈੱਟ ਹੋ ਜਾਣਾ।
ਫਿਰ ਹੁਣ ਤਾਂ ਨਹੀਂ ਦੁੱਧ ਦਿੰਦੀ।
ਆ ਕੇ ਦੇਖ ਲਓ, ਘੰਟੇ ਡੇਢ ਘੰਟੇ ਟਰਾਈ ਮਾਰ ਲਓ ਤੁਸੀਂ। ਬੁਖਾਰ ਉਤਰੇ ਤੇ ਸ਼ਾਇਦ ਖੜ ਜੇ।
ਦੱਸ ਠੀਕ ਆ।
ਕਰ ਰੱਸਾ ਛੋਟਾ ਕਰਨਾ ਪਊਗਾ।
ਰਸਤਾ ਛੋਟਾ ਕਰਨਾ।
ਤੇ
ਅੱਛਾ ਭਾਈ।
ਅੱਜ ਤੂੰ ਵੀ ਲੇਟ ਐ, ਕਿੱਥੇ ਫਿਰਦਾ ਅੱਜ?
ਮੈਂ ਅੱਜ ਘਰ ਤੋਂ ਲੇਟ ਆਇਆ ਤਾ।
ਅੱਛਾ, ਮੈਂ ਕਹਿੰਦਾ ਇਸ ਟਾਈਮ ਤੇ ਤਾਂ ਮੁੜ ਵੀ ਜਾਣਾ ਤਾਂ ਘਰ ਨੂੰ।
ਹੂੰ। ਜੀਰੀਆਂ ਲੱਗੀਆਂ ਪਈ ਰੋਟੀ ਦਾ। ਹੂੰ।
ਹੋ ਜੂਗੀ ਸੈੱਟ ਸਵੇਰ ਤੱਕ।
ਹਾਂਜੀ ਹਾਂਜੀ।
ਗਰਮ ਸਰਦੇ ਹੋਈ ਆ।
ਇੱਕ ਸੌ ਚਾਰ ਬੁਖਾਰ ਹੈ।
ਆਹੋ, ਇੱਕ ਸੌ ਚਾਰ ਬੁਖਾਰ। ਉਹ ਮੇਤੇ ਧੁੱਪ ਦੇ ਵਿੱਚ ਤੇ ਉਹ ਕਰ ਰਹੀ। ਇਹਨਾਂ ਨੂੰ ਹੁਣ ਮੌਸਮ ਨਹੀਂ ਰਿਹਾ ਉਹ ਪਹਿਲਾਂ ਵਾਲਾ, ਹੁਣ ਤਾਂ ਸਾਜਰੇ ਸਾਜਰੇ ਨਲਾ ਦੇਵੇ।
ਮੈਂ ਤੈਨੂੰ ਕਹੀ ਤਾਂ ਗਿਆ ਵੀ ਨਾ ਨਾ
ਤੂੰ ਕਾਹਦੇ ਹੱਸਦਾ ਏਂ? ਨਾਲੇ ਨਾਲੇ ਹੱਸਦਾ ਨਾਲੇ ਗੱਲਾਂ ਕਰਦਾ ਹੈ। ਬਾਜ ਉਰੇ ਆ ਪੁੱਤ,
ਬਾਹਰ ਗੱਲ ਨਹੀਂ ਦਿੰਦੀ ਹੈ।
ਫਿਰ ਚੀਜ਼ੀ ਲੈ ਕੇ ਦਊਂਗੀ ਤੈਨੂੰ। ਉਰੇ ਆ, ਇੱਧਰ ਆ। ਸਤਿ ਸ੍ਰੀ ਅਕਾਲ ਕਰ ਦੋ ਹੱਥ ਜੋੜ ਕੇ ਸਾਰਿਆਂ ਨੂੰ।
ਨਾ ਮੈਨੂੰ ਤੇ।
ਤਾਂ ਫਿਰ ਪੀਜ਼ਾ ਨਹੀਂ ਆਪਾਂ ਨੇ ਖਿਲਾਉਣਾ ਹੈਗਾ,
ਬਾਹਰ ਨਹੀਂ ਕਰਦੇ ਹੁੰਦੇ ਪੁੱਤ। ਓਏ ਮੂੰਹ ਫੜਿਆ
ਆਪਾਂ ਨੇ ਨਹੀਂ ਖਿਲਾਉਣਾ ਫਿਰ ਇਹਨੂੰ, ਪੀਜ਼ਾ ਨਹੀਂ ਖਿਲਾਉਣਾ।
ਦੇ ਖਾਣਾ ਕਿੱਦਾਂ ਲੰਮਾ ਪਿਆ ਤਾਂ।
ਆ ਲੈ ਰਸ। ਗੁਰਪ੍ਰੀਤ ਰੁਕ ਜਾ, ਚਾਹ ਤਾਂ ਪੀ ਲੈ। ਉਹ ਰੁਕ, ਦੋ ਮਿੰਟ ਰੁਕ ਤਾਂ ਸਹੀ। ਤੇ ਆ ਲੈ ਰੱਸਾ ਫੜ ਲੈ ਇਹਦਾ।
ਓਏ ਖੜ ਜਾ ਇੱਕ ਮਿੰਟ।
ਮਨਦੀਪ ਲੱਗੇ ਵੀ ਮੱਝਾਂ ਨੂੰ ਅੰਦਰ ਕਰਨ।
ਆ ਡਰ ਗਈ ਹੁਣ, ਹੁਣ ਗਏ ਨੇ ਅੰਦਰ ਨਹੀਂ ਆਉਣਾ ਤਾਂ।
ਤੇ ਤੇ ਟੀਕੇ ਤਾਂ ਅਸੀਂ ਲਏ ਉਹਦੇ ਲਗਵਾ ਮੱਝ ਦੇ। ਤੇ ਚਲੋ ਹੁਣ ਦੇਖਦੇ ਹਾਂ, ਚੋਵਾਂਗੇ ਅਸੀਂ ਹੁਣ ਉਹਨੂੰ ਸਵੇਰੇ, ਕਿਉਂਕਿ ਹੁਣ ਤਾਂ ਫਾਇਦਾ ਵੀ ਨਹੀਂ ਹੈਗਾ ਚੋ ਕੇ, ਹਨਾ। ਤੇ ਚਲੋ ਕੋਈ ਨਾ ਜੀ। ਬਾਕੀ ਜੀ ਆਪਣਾ ਅੱਜ ਦੀ ਵੀਡੀਓ ਕਰਦੇ ਹਾਂ ਜੀ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਵੀਡੀਓ ਨੂੰ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਹੁੰਦੇ ਆ ਜੀ ਤੁਹਾਡੇ। ਧੰਨਵਾਦ।